ਉਹ ਕਿਹਦਾ ਭੈਣ ਦਾ ਮਹਿੰਦੀ ਵਰਗੀ ਪਈ ਆ ਹਨਾ?
ਹੂੰ।
ਕੀ ਮਹਾ ਭੈਣ ਦਾ ਮਹਿੰਦੀ ਵਰਗੀ ਪਈ ਆ, ਭੈਣ ਦਾ ਖਤਰਨਾਕ ਹੁੰਦੀ ਆ ਭੈਣ ਦਾ ਆਹ ਰੰਗੀ ਜੀ। ਮੈਂ ਖਾਧੀ ਇੱਕ ਵਾਰ, ਭੈਣ ਦਾ ਮੇਰੇ ਤਾਂ ਅੱਖਾਂ ਦੇ ਭੈਣ ਦਾ ਡੇਲੇ ਵਾਲ ਕੱਢਣ ਵਾਲੇ ਕਰਤੇ। ਮਾਲ ਮੈਨੂੰ ਇਹ ਵੀ ਕਰ ਵਾਲਾ ਲੱਗਦਾ ਤੇਰਾ ਸਮਾਨ ਤਾਂ ਵਧੀਆ ਹੈ। ਮੈਂ ਤੈਨੂੰ ਦੂਰੋਂ ਦੇਖ ਕੇ ਹੀ ਦੱਸਦਾ, ਇੰਨਾ ਕੁ ਤਾਂ ਹੁਣ ਆਪਣਾ ਵੀ ਜ਼ਿੰਦਗੀ ਦਾ ਤਜਰਬਾ ਹੈ। ਐ ਨਾ ਪੱਤੇ ਜਿਹੀ ਨਹੀਂ ਚੜ ਰਹੀ, ਮੈਂ ਤਾਂ ਉਹੀ ਫੱਕੇ ਨਾਲ ਹੀ ਲੈ ਲੈਣਾ ਮੇਰੇ ਯਾਰ, ਕਿਹੜਾ ਭਾਂ ਦਾ ਚੜੂ ਇਹ ਤੇ ਹੈ।
ਤੂੰ ਐ ਲਾ ਲੈ, ਪਹਿਲਾਂ ਮੇਰੇ ਕੋਲ ਮਾੜੀ ਆ ਗਈ,
ਹਾਂ
ਮੇਰੇ ਪੁੱਤ ਦੀ ਨੇ ਕਬਜੀ ਅੱਡ ਕਰੀ ਹੈ,
ਹਾਂ,
ਅੰਦਰ ਢਿੱਡ 'ਚ ਦਰਦ ਅੱਡ ਹੋਣ ਲੱਗਾ, ਬੂਰਾ ਹੀ ਦਿੱਤਾ ਕੰਜਰ ਦੇ ਨੇ।
ਆ ਤਾਂ ਹੁਣ ਵਾਲੀ ਦਾ ਤਾਂ ਤੂੰ ਐ ਲਾਲਾ ਸਾਹਿਬ ਆ, ਤੇਰੀ ਬਾਜ ਦੱਸੀ ਜਾਂਦੀ ਆ ਮੈਨੂੰ ਵੀ ਭਾਂ ਦਾ ਕਰੰਟ ਇਹਦੇ ਵਿੱਚ ਪੂਰਾ ਹੋਊ।
ਹੂੰ ਬਾਈ ਹੁਣ ਤੈਨੂੰ ਮੈਂ ਦੱਸਦਾ, ਇਹਦੇ ਸਾਰੀ ਚੱਲਦੇ ਆ। ਹੈਂ ਹੈ ਓਏ,
ਹੂੰ
ਚੰਡੀ ਚੁੰਡੀਗੜ੍ਹ 'ਚ ਜਾਂਦਾ ਰਹਿਣਾ ਮੈਂ ਤੇ ਬੱਬੂ ਨੂੰ ਮਿਲ ਕੇ ਆਇਆ ਕਰਗਾ ਓਏ।
ਉਹ ਕਮਾਂਡੋ
ਫੁੱਫੜਾ ਟਾਈਮ ਜਿਹਾ ਬਾਹਲਾ ਲੱਗ ਗਿਆ, ਰਮੀ ਨਹੀਂ ਹਜੇ ਤੱਕ।
ਰਾਮਜੂ ਵੀ ਫਿਰ ਹੈ ਇੱਥੇ ਹੀ ਬਣਾ ਲੈ, ਕਿਹੜਾ ਨੇਕੜੂ ਬਣਾ ਕੇ ਦੂ ਤੈਨੂੰ ਉਹ।
ਚਾਹ ਲਿਆਵਾਂ? ਚਾਹ ਲਿਆਵਾਂ? ਦੁੱਧ ਜਿਹਾ ਤਾਂ ਖਰਾਬ ਹੋ ਗਿਆ ਸਾਰਾ, ਹੁਣ ਇੱਥੇ ਕਾਹਦੀ ਬਣਾਵਾਂ?
ਬਾਈ ਜਾ ਹੁਣ ਭੈਣ ਮਰਾਵੇ, ਕਿਹੜਾ ਨੇਕੜਾ ਦੂ ਬਣਾ ਕੇ ਤੈਨੂੰ ਉਹ।
ਮਹਾ ਚੰਡੀਗੜ੍ਹ ਵਾਲੀ ਦਾ ਤੈਨੂੰ ਮੈਂ ਸੁਣਾਉਣਾ ਕਹਾਣੀ। ਆ ਬੁਰਾ ਹਾਲ ਹੋਇਆ ਪਿਆ ਬਾਈ। ਮੈਂ ਰਾਮ ਸਰੂਪ ਨਾਲ ਦੇਖ ਜਾਂਦਾ ਰਹਿਣਾ ਉੱਥੇ, ਨਾ ਭੈਣ ਦਾ ਕੋਈ ਦਿਨ ਹੈ ਨਾ ਕੋਈ ਰਾਤ ਹੈ।
ਅੱਛਾ ਹਾਂ
ਤਾਂ ਭੈਣ ਦਾ ਰਾਤ ਨੂੰ ਪੀ ਪੀ ਕੇ ਸ਼ਰਾਬਾਂ ਭੈਣ ਦੇ ਆ ਦੇਖ ਐ ਬਾਹਾਂ 'ਚ ਬਾਹਾਂ ਪਾਈ ਖੜੀਆਂ ਰਹਿੰਦੀਆਂ ਨੇ ਉਹ।
ਮੈਂ ਇਹ ਹੋਰ ਸੁਣ ਤੇਰੀ, ਮੈਂ ਹੋਰ ਸੁਣੀ ਦੀ ਗੱਲ,
ਹੈਂ
ਕਹਿੰਦੇ ਲੜਕੀਆਂ ਦਾਰੂ ਪੀਂਦੇ ਨੇ ਉੱਥੇ।
ਲਾਹੌਰ ਕੀ ਨਾ
ਅੱਛਾ
ਲੈ ਵਾਹ ਓਏ ਤੇਰੇ ਫੁੱਲ ਰਾਜਦੀਆਂ ਨੇ ਜਿਹੜੀਆਂ ਉੱਥੇ ਦੀਆਂ ਉੱਥੇ ਦੀ ਜੰਮਪਲ ਨੇ, ਉਹ ਤਾਂ ਫੇਰ ਵੀ ਕਿਸੇ ਨਾ ਕਿਸੇ ਮੈਂ ਕਹਿੰਦਾ ਲਿਆਕਤ ਵਾਲੀਆਂ ਨੇ।
ਹਾਂ ਹਾਂ
ਜਿੰਨਾ ਆਪਣੇ ਕਣੀਓਂ ਜਾਂਦੀਆਂ ਨੇ ਇਹ, ਓਨਾ ਹੀ ਗੰਦ ਵੱਧ ਪਾਉਂਦੀਆਂ ਨੇ।
ਹੂੰ
ਇੱਥੋਂ ਤਾਂ ਘਰੋਂ ਤਾਂ ਇਹ ਜਾਣਗੀਆਂ ਪਤਾ ਨਹੀਂ ਸਿਆਣੀਆਂ ਬਣ ਕੇ ਵੀ, ਪਤਾ ਨਹੀਂ ਅਸੀਂ ਕਿੰਨੀਆਂ ਕਿਸੇ ਪਤਾ ਨਹੀਂ ਕਿੰਨੀ ਕੀ ਅਸੀਂ ਪੜ੍ਹਾਈ ਕਰਦੀਆਂ ਹੈਂ।
ਹਾਂ।
ਅੱਡੇ ਤੇ ਉਤਰਨ ਸਾਰਾ ਨਾਲ ਦੀ ਨਾਲ ਭੈਣ ਦਾ ਉਹ ਪਾ ਲੈਂਦੀਆਂ ਨੇ ਕੁਟਮੀਆਂ ਜੀਆਂ, ਆਹ ਸਲਵਾਰ ਕਮੀਜ਼ਾਂ ਦਾ ਸਾਹਮਣੇ ਦਿੰਦੀਆਂ ਨੇ ਜਾ ਕੇ। ਫਿਰ ਬਸ ਉਹਨਾਂ ਨੇ ਤਾਂ ਭੈਣ ਦਾ ਤੈਨੂੰ ਮੈਂ ਕੀ ਕਹਾਂ, ਬਾਹਰਲਾ ਮੁਲਕ ਹੀ ਹੈ, ਬਾਹਰਲਾ ਮੁਲਕ ਹੀ ਆ ਹੋ ਚੰਡੀਗੜ੍ਹ। ਭੈਣ ਦਾ ਬਹਾਨਾ ਪੜਨ ਦਾ, ਕੰਮ ਭੈਣ ਦੇ ਪੁੱਠੇ ਸਿੱਧੇ।
ਮੈਂ ਕਹਿਣਾ ਯਾਰ ਮਾਂ ਬਾਪ ਮੂਰਖ ਨੇ ਯਾਰ, ਹੈ ਜਦੋਂ ਕੋਈ ਲੜਕੀ ਦਾ ਕੰਮ ਨਹੀਂ ਚੰਡੀਗੜ੍ਹ 'ਚ, ਡੋਕੇ ਲੈਂਦੀਆਂ ਨੇ ਉੱਥੇ ਉਹ।
ਮੂਰਖੀ ਨੇ ਹੋਰ ਕੀ ਨੇ। ਨਹੀਂ ਮੈਨੂੰ ਐਂ ਦੱਸ, ਜਦੋਂ ਜਿਹੜੇ ਜਵਾਕ ਨੇ ਪੜਨਾ ਆਪਣੇ ਨੇੜੇ ਤੇੜੇ ਸੌ ਨੇ ਇੱਥੇ ਕਾਲਜ ਕੂਲਜ ਬਣੇ ਹੋਏ, ਉੱਥੇ ਜਾਣ, ਜਿਹੜਾ ਸ਼ਾਮ ਨੂੰ ਆਪਦੇ ਘਰੇ ਆ ਜਾਣਾ। ਉੱਥੇ ਭੈਣ ਦਾ ਕੀ ਰੱਖਿਆ? ਆਹੀ ਗੱਲ ਤੇ ਮਰੇ ਦਾ ਜਾਂਦੀਆਂ ਨੇ। ਅਸਲ ਦੇ ਵਿੱਚ ਅੱਜ ਕੱਲ ਦੇ ਜਿਹੜੇ ਜਵਾਕ ਨੇ ਇਹ ਚੰਡੀਗੜ੍ਹ ਤੇ ਬਾਹਰ ਨੂੰ ਕਿਉਂ ਡਿੱਗਦੇ ਨੇ?
ਸੁਣ ਲਾ ਓਏ,
ਕਿਉਂ ਡਿੱਗਦੇ ਨੇ ਬਾਹਰ ਨੂੰ? ਇਹਨਾਂ ਦਾ ਕਾਰਨ ਹੈ, ਕਾਰਨ ਇਹ ਹੈ, ਮੁੰਡਿਆਂ ਨੂੰ ਤਾਂ ਐ ਹੈ ਵੀ ਅਸੀਂ ਘਰੋਂ ਬਾਹਰ ਹੋ ਜਾ। ਚਲ ਮੁੰਡੇ ਦਾ ਮੈਂ ਕਹਿੰਦਾ ਯਾਰ ਕਿਤੇ ਨਾ ਕਿਤੇ ਫੇਰ ਵੀ ਠੀਕ ਨੇ, ਕੁੜੀਆਂ ਨੂੰ ਤਾਂ ਐ ਹੈ ਵੀ ਉਰੇ ਤਾਂ ਅਸੀਂ ਅੰਦਰ ਬੰਦ ਆ, ਜਦੋਂ ਉੱਥੇ ਵਗ ਜਾਣਗੀਆਂ ਚੰਡੀਗੜ੍ਹ, ਉੱਥੇ ਉਹਨਾਂ ਨੂੰ ਆਜ਼ਾਦੀ ਆ, ਨਾ ਤਾਂ ਬਾਈ ਕੋਈ ਰੋਕਣ ਵਾਲਾ, ਨਾ ਹੈਗਾ ਕੋਈ ਟੋਕਣ ਵਾਲਾ, ਮਨ ਮਰਜ਼ੀਆਂ ਕਰਦੀਆਂ ਨੇ।
ਐਂ ਦਾ ਲੋੜਾ ਹੀ ਆਇਆ ਪਿਆ ਕੰਜਰ ਦਾ।
ਇਹ ਤਾਂ ਮੁੰਡਿਆਂ ਦੇ ਤਾਂ ਹੈ
ਮੈਂ ਤਾਂ ਬਹੁਤ ਲੜਿਆ ਬੱਬੂ ਨਾਲ, ਮੈਂ ਕਿਹਾ ਉੱਥੇ ਕੀ ਦੁੱਧ ਲਵੇਂਗਾ ਜਾ ਕੇ ਤੂੰ ਹੈ, ਇੱਥੇ ਕੋਈ ਸਾਲੇ ਆਂਡੇ ਉਂਡੀ ਦੀ ਰੇਹੜੀ ਲਾ ਲੈ।
ਚਾਹੇ ਹੈ
ਆਹ ਕਰੀ ਜਾਂਦਾ ਪਰਸੋਂ ਦਾ, ਕਹਿੰਦਾ ਮੈਂ ਪਟਿਆਲੇ ਲੱਗ ਜਾ ਫੁੱਫੜਾ ਕਹਿੰਦਾ।
ਐ ਇੰਦਰਾ ਕੀ ਮੰਗਦਾ ਪਟਿਆਲੇ ਤੋਂ? ਇੱਥੇ ਨੇੜੇ ਪੜ੍ਹ ਲੈ, ਨਾਲੇ ਆਪਦੇ ਘਰੇ ਆ ਕੇ ਕੰਮ ਕਰੇ।
ਮੇਰੀ ਗੱਲ ਸੁਣ ਓਏ,
ਉਹ ਯੂਨੀਵਰਸਿਟੀ 'ਚ ਲੱਗਣਾ ਹੈ।
ਹਾਂ
ਡੋਕੇ ਲਵੇਂਗਾ ਉੱਥੇ ਆ ਕੁੱਕੜੀਆਂ ਹੋ ਗਈਆਂ ਆਪਣੀਆਂ ਵਧੀਆ, ਛੱਲੀਆਂ ਭੁੰਨ ਭੁੰਨ ਖਵਾਇਆ ਕਰੀਆਂ, ਔਰ ਅੱਡੇ ਲਾ ਲਿਆ ਕਰ ਰੇਹੜੀ, ਦਸ ਰੁਪਏ ਕੁੱਕੜੀ, ਦਸ ਰੁਪਏ ਕੁੱਕੜੀ, ਬਾਅਦ ਚੜ ਜਾ ਕਰ, ਵਧੀਆ ਰਹੇਗਾ।
ਹੂੰ। ਦਸ ਦਸ ਰੁਪਏ ਨਾਲ ਕੀ ਬਣ ਜੂਗਾ?
ਕਿਉਂ ਮੇਣੇ ਕੋਈ ਗੱਲ ਦਾ
ਕੀ ਕੋਠੀ ਪਾ ਲੂੰਗਾ ਦਸ ਦਸ ਰੁਪਏ ਨਾਲ ਫੱਫੜਾ? ਪੜ ਲੂੰਗਾ, ਕਿਤੇ ਨੌਕਰੀ ਲੱਗ ਜੂ, ਕੋਈ ਵਧੀਆ ਕੰਮ ਸੈੱਟ ਹੋ ਜੂਗਾ।
ਨਹੀਂ।
ਗੱਲ ਤਾਂ ਐ ਆ।
ਇੱਕ ਮਿੰਟ ਆ, ਇੱਕ ਮਿੰਟ ਗੱਲ ਸੁਣ
ਹੁਣ
ਲੱਗੀ ਖੜਿਆ ਡੀਸੀ ਤੂੰ ਤਾਂ।
ਲਾ ਓਏ, ਤੂੰ ਗੱਲ ਸੁਣ ਲੈ ਮੇਰੀ। ਭਾਵੇਂ ਦਾ ਖੜਕੰਨੂ ਜੇ ਗੱਲ ਸੁਣੀ ਦੀ ਹੁੰਦੀ ਐ ਨਾ। ਜੇ ਦਸ ਦਸ ਆ ਜਿਹੜੇ ਬਾਣੀ ਨੇ ਆਪਣੇ ਨਾਲ ਪਾਸ ਕਿਉਂ ਨੇ, ਗੱਦੀ ਤੇ ਬੈਠੇ ਆਰਾਮਦਾਰੀ ਨਾਲ ਪੈਸੇ ਕਮਾਉਂਦੇ ਨੇ ਉਹ ਉਹ ਦਸ ਦਸ ਨਾਲ ਹੀ ਉੱਠੇ ਹੋਏ ਨੇ। ਆਪਾਂ ਜ਼ਿਮੀਂਦਾਰ ਅਸੀਂ ਤਾਂ ਫੇਲ ਆ, ਦਸ ਰੁਪਈਆਂ ਨੂੰ ਤਾਂ ਆਪਾਂ ਕੋਈ ਚੀਜ਼ ਹੀ ਨਹੀਂ ਮੰਨਦੇ।
ਤੂੰ ਐ ਲਾਲਾ ਸਾਹਿਬ, ਇਹਦਾ ਕੀ ਇਹਦਾ ਮੁੰਡਾ ਸੁਖੀ, ਇਹਦਾ ਮੁੰਡਾ ਉਹਦੇ ਮੈਨੂੰ ਕਹਿੰਦਾ ਵੀ ਇਹ ਕਹਿੰਦਾ ਤਾਂ ਇਹ ਇਹ ਜਿਹੜੇ ਮੱਕੀ ਦੇ ਦਾਣੇ ਜਿਹੇ ਹੁੰਦੇ ਨੇ ਉਹ ਤੇਰੇ ਆਹਾ
ਹਾਂ ਹਾਂ, ਉਹ ਪੁੱਪਕੌਰਨ ਪਤਾ ਨਹੀਂ ਕੀ ਕਹਿੰਦੇ ਨੇ ਉੱਥੇ ਇਹਨੂੰ।
ਸੈਲ ਸੈਲਮੇ ਤੇ ਕਹਿੰਦਾ ਵੀ ਇਹ ਦੋ ਸੌ ਦੇ ਇੰਨ- ਇੰਨੇ ਕੀ ਦਿੰਦੇ ਨੇ ਕਹਿੰਦਾ ਹੈ ਹੈ
ਹਾਂ ਹਾਂ ਬਾਈ, ਸਹੀ ਗੱਲ ਹੈ, ਸਹੀ ਗੱਲ ਹੈ ਇਹ।
ਪੌਪਕਾਰਨ ਪੌਪਕਾਰਨ ਕਹਿੰਦੇ ਨੇ, ਉਹ ਬਣਾ ਕੇ ਦਿੰਦੇ ਨੇ, ਪੂਰੇ ਖਿੱਲਾਂ ਬਣਾ ਦਿੰਦੇ ਨੇ
ਹਾਂ
ਚੱਲ ਸਾਨੂੰ ਨਹੀਂ ਪਤਾ ਕੀ ਦਿੰਦੇ ਨੇ ਮੱਕੀ ਦੇ ਦਾਣੇ।
ਜਿਹੜੇ।
ਹੁਣ ਤੂੰ ਐ ਲਾ ਜੇ ਉਨੀ ਭੁੰਨ ਕੇ ਤੂੰ ਵੇਚਦੇ ਉਰੇ ਹੱਥ ਨੂੰ ਰੁਪਈਏ ਰੁਪਈਏ ਹੈ।
ਹਾਂ, ਇਹਦਾ ਕੰਮ ਕੰਮ ਦਾ ਕੋਈ ਮਿਹਣਾ ਨਹੀਂ ਹੁੰਦਾ, ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ ਹੈਗਾ।
ਗਾਂ ਨੂੰ ਇਹਦਾ ਭੈਣ ਦੇ ਖਾਦਮ ਭਾਈ ਜ਼ਮੀਨ ਦਾ ਕਿੱਲਾ ਵੇਚ ਕੇ ਕੀੜਿਆਂ ਦੇ ਜੰਡ ਤੇ ਚੜਨਗੇ, ਗੱਲ ਨਹੀਂ ਬਾਤ ਨਹੀਂ। ਹੋ ਇਹਦਾ ਇਹਦਾ ਬਾਪਾ ਭਗਤਾ ਉਹ ਉਹਦੇ ਉਂਗਲਾਂ ਲਾਈ ਜਾਂਦਾ ਹੱਥਾਂ ਤੜਕੇ, ਬਾਪੇ ਜ਼ਮੀਨ ਦਾ ਕਿੱਲਾ ਵੇਚ ਦੇ ਹੈ।
ਮੈਂ ਤਾਂ ਹੁਣ ਤੱਕ ਵਾਲੇ ਤਾਂ ਹੈਗੇ ਤੇ ਜਿਹੜੇ ਬੁੜੇ ਉਹ ਤਾਂ ਸਾਂਭ ਗਏ ਜਿਹੜੀ ਹੈਗੀ ਦੀ ਆਪਦੀ, ਐਦੂ ਗਾਹਾਂ ਵਾਲੇ ਨਹੀਂ ਸਾਂਭਦੇ ਹੈਗੇ। ਇਹਦਾ ਜ਼ਮੀਨ ਬਸ ਸਮਝ ਲੈ ਹੁਣ ਅਗਲੀ ਆਹ ਪੀੜ੍ਹੀ ਤੋਂ ਅਗਲੀ ਪੀੜ੍ਹੀ 'ਚ ਤਾਂ ਜ਼ਿਮੀਂਦਾਰਾਂ ਕੋਲੇ ਜ਼ਮੀਨ ਨਹੀਂ ਦੇ ਜਾਣੀ, ਵੇਚ ਦੇਣਗੇ।
ਹਾਲੇ ਤਾਂ ਇਹ ਪਰਸੋਂ ਕਹਿੰਦਾ ਮੈਂ ਸਿੰਗਾਪੁਰ ਜਾਣਾ ਹੈ, ਅ- ਬਾਹਰਲਾ ਬਾਹਰਲਾ ਮੁਲਕ
ਅੱਛਾ, ਹਾਂ ਹਾਂ ਹਾਂ, ਉੱਥੇ ਕੀ ਕਰੇਗਾ ਓਏ?
ਸਿੰਘ ਸਿੰਗਾਪੁਰ ਹੈ?
ਉਹ ਸਿੰਗਾਪੁਰ ਉਹ ਘੁੰਮਣ ਜਾਂਦੇ ਹੁੰਦੇ ਆ ਕਿ ਸਾਰੇ ਦੋਸਤ ਜਾਣਗੇ ਮੇਰੇ, ਉਹਨਾਂ ਨਾਲ ਜਾਣਾ ਹੈ।
ਲੈ ਘੁੰਮਣ ਨੂੰ ਫੇਰੇ ਖੜੇ ਨੇ,
ਕਿੱਥੇ
ਉਹ ਸਾਰੇ ਜਾਣਗੇ ਸਿੰਗਾਪੁਰ, ਸਿੰਗਾਪੁਰ,
ਭੈਣ ਤੇਰੋ ਕੰਮ ਕਰ ਲੋ, ਸਾਰੇ ਜਾਣਗੇ।
ਸਿੰਗਾਪੁਰ
ਸਿੰਗਾਪੁਰ, ਸਿੰਘਪੁਰੇ ਨਹੀਂ, ਸਿੰਗਾਪੁਰ ਬਾਹਰਲਾ ਬਾਹਰਲਾ ਮੁਲਕ ਹੈ।
ਨਹੀਂ ਘੁੰਮਣ ਖੜ ਜਾ, ਫੇਰ ਉਹਦੇ ਨਾਲ ਕੀ ਹੋ ਜਾਊਗਾ? ਕੀ ਹੋ ਜੂ?
ਉਹ ਸਾਰੇ ਜਾਂਦੇ ਨੇ, ਅੱਜ ਕੱਲ੍ਹ ਟ੍ਰੈਂਡ ਚੱਲਦਾ, ਦੋਸਤ ਜਾਂਦੇ ਨੇ।
ਸਾਲੇ ਟ੍ਰੈਂਡ ਤੇ ਇੱਕ ਦੂਜੇ ਦੇ ਪਿੱਛੇ ਲੱਗ ਲੱਗ ਜਾਈ ਚਲੋ, ਇੱਕ ਖੂਹ ਚ ਡਿੱਗੂ ਮੰਗਰੀ ਡਿੱਗ ਜਾਓ ਮੇਰੇ ਸਾਲਿਓ।
ਲੈ ਐ ਥੋੜੀ ਹੁੰਦਾ, ਇਹ ਸਾਰੇ ਦੋਸਤ ਜਾਣਗੇ।
ਜਾਂ ਪਾਣੀ ਦੇਖ ਕੇ ਆ ਓਏ, ਪਾਣੀ ਦੇਖ ਕੇ ਆ, ਮੈਂ ਲੈ ਕਹਿਰਾਂ ਲੱਗ ਜੇ ਕਿਤੇ।
ਇੱਕ ਮਹਾ ਹੋਰ ਗੱਲ ਕਹਿੰਦੇ ਸੀ ਮੈਂ ਤੈਨੂੰ, ਕੁੜੀਆਂ ਤਾਂ ਮਹਾ ਅੱਜ ਕੱਲ ਭੈਣ ਦਾ ਮੁੰਡਿਆਂ ਤੋਂ ਉੱਤੋਂ ਦੀ ਹੋ ਰਹੀਆਂ ਨੇ, ਮੁੰਡੇ ਉੱਥੇ ਜਾ ਕੇ ਭੈਣ ਦੇ ਹੋਰ ਕੁਝ ਬਣੀ ਜਾਂਦੇ ਨੇ।
ਹੈਂ। ਓਏ ਹੋਰ ਦੇਖ, ਮੈਂ ਮੱਥਾ ਟੇਕਣ ਗਿਆ ਤੀ, ਸਾਡੀ ਸੁੱਖ ਲੈਂਦੀ ਇੱਥੇ ਆ ਉਰੇ ਰਾਜਪੁਰੇ ਤੇ ਜਿਹੜਾ ਪੁਲ ਨੀਗਾ, ਗਾਹਾਂ ਜਾ ਕੇ ਉੱਥੇ ਸਾਡੀ ਸਾਡੀ ਸੁੱਖ ਲੈਂਦੀ ਆ ਵੱਡ ਵਡੇਰਿਆਂ ਦੀ।
ਹਾਂ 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 ਅੱਛਾ।
ਅਸੀਂ ਜਾਂਦੇ ਹੁੰਦੇ, ਸਾਡਾ ਖਾਨਦਾਨ ਜਾਂਦਾ ਉੱਥੇ।
ਹਾਂ ਹਾਂ
ਮੈਂ ਇੱਕ ਕਦੇ ਕੁੜੀ ਦੇਖੀ, ਲੱਤਾਂ ਤੇ ਕੰਜਰ ਦੀ ਨੇ ਜਰਾਬ ਜੀ ਚੜਾ ਰੱਖੀ,
ਹਾਂ ਹਾਂ ਚਲਾਉਂਦੀਆਂ ਨੇ ਕ- ਕਾਲੀ ਜੀ ਕਾਲੀ ਜੀ।
ਕਾਲੀ ਕਾਲੀ ਜੀ ਜਰਾਬ, ਨਾ ਸਲਵਾਰ ਚ ਉਹ ਨਾ ਤੰਬੀ ਜਾਵੇ, ਡੱਕੇ ਵਰਗੇ ਲੱਤਾਂ ਉਹਨੇ ਗਾਹਾਂ ਤੇ ਚੜਾਈ ਫਿਰੇ।
ਉਹ ਤਾਂ ਜੇ ਇੱਕ ਤੇਰੇ ਲਈ ਟਾਈਮ ਹੈਗਾ ਨਾ, ਇੱਕ ਦਿਨ ਤੂੰ ਮੇਰੇ ਨਾਲ ਚੱਲੀ, ਤੈਨੂੰ ਮੈਂ ਲੈ ਕੇ ਚੱਲੂ ਉੱਥੇ ਚੰਡੀਗੜ੍ਹ।
ਕਿੱਥੇ? ਮੈਂ ਤਾਂ ਭੈਣ ਨਹੀਂ ਕੱਢਦਾ ਚੰਡੀਗੜ੍ਹ ਜਾਣ ਦੀ।
ਤੈਨੂੰ ਕਰਤੂਤ ਦਿਖਾ ਕੇ ਲਿਆਉਂਗਾ।
ਨਾ
ਆਪਾਂ ਨੇ ਕਰਨਾ ਤਾਂ ਉੱਥੇ ਆਪਣਾ ਤਾਂ ਕੀ ਰੱਖਿਆ ਹੈ? ਆਪਾਂ ਨੇ ਤਾਂ ਕੀ ਕਰਨ ਜਾਣਾ, ਉਹਨਾਂ ਦੀ ਕਰਤੂਤ ਦਿਖਾਉਣਾ।
ਨਾ ਨਾ
ਅੱਜ ਕੱਲ ਕਰਦੇ ਕੀ ਨੇ ਅੱਜ ਕੱਲ ਦੇ
ਲਾਓ ਲਾਵੇ ਓਏ ਲਾਉਣੇ ਓਏ
ਹੈ।
ਓ ਆਓ ਨਾ।
ਓਏ ਪੀਰਿਆ ਐ ਦੇਖਾ ਆਸਮਾਨ ਦੀ ਮਾ ਪਾਈ ਤੀ ਖਰਾਬ ਹੋ ਗਈ।
ਅਸਲ ਦੇ ਵਿੱਚ ਗਰਮਾਇਸ਼ ਹੈ।
ਯਾਰ ਮੈਂ ਨਹੀਂ ਕਰ ਪੈਰ ਧੋ ਕੀ ਜਾ ਓਏ।
ਹੂੰ ਹਾਂ
ਹਾਂ, ਮੇਰੇ ਇਹ ਲਫਾਫੇ 'ਚ ਪੈਸੇ ਪਏ ਨੇ ਢਾਈ ਸੌ ਰੁਪਏ, ਉਹਨੂੰ ਕਹਿੰਦੇ ਜਗਾਧਰੀ ਨੰਬਰ ਬੰਨ ਦੇ ਦੇ ਠੇਕੇ ਨੂੰ ਉਹਦੇ ਹੈ।
ਲਾਲ ਜੀ ਲਈ ਚੰਗਾ
ਲਿਆਓ ਨਾ
ਉਹ ਜੀ ਇਹਦਾ ਪੈਂਟ ਕਫਾਲੀ ਇੱਕ
ਆਂਡੇ ਲਿਆਵਾਂ ਚਾਰ ਕਨਾਲ।
ਗਰਮੈਸ਼ ਮੇਰੇ ਸਾਲੇ ਦਾ ਖੂਨ ਨਿਕਲਣ ਲੱਗ ਜੂ।
ਫਿਰ ਭਾਵੇਂ ਦਾ
ਆਪਦੇ ਵਾਰੀ ਗਰਮੈਸ਼ ਨਹੀਂ ਆ।
ਸਰ ਇਹ ਵੀ ਜਵਾਕ ਜਾ ਹੈ ਨਹੀਂ ਤੁਹਾਡਾ ਮੈਂ ਕਿਸੇ ਕਰਮ ਦਾ।
ਅੜ ਜਾ ਕਿਤੇ ਕੰਜਰ ਦਾ ਕਸੂਤੇ ਹੱਥ ਨਾ ਮਾਰ ਲੈ, ਇੱਥੇ ਮੇਰਾ ਸਮਾਨ ਰੱਖਿਆ ਪਿਆ,
ਜਾ ਆਪ ਦੇਖ ਜਾ ਕੇ ਬਈ।
ਉਹ ਦੂਜਾ ਬੰਦੇ ਵਾਲਾ ਸਮਾਨ ਰੱਖਿਆ ਹੋਇਆ, ਜਵਾਕਾਂ ਨੂੰ ਦੱਸਣਾ ਨਹੀਂਗਾ।
ਆਹੋ ਆਹੋ ਦੇਖ ਲੈ ਦੇਖ ਆਹੋ।